ਡਾਕਟਰ ਮਨਮੋਹਨ ਸਿੰਘ ਨੇ ਦੇ ਨਾਲ ਹੋਰ ਉਹਨੇ ਕੋਈ ਸਿੱਖ ਕੌਮ ਵਾਸਤੇ ਕੁਝ ਕਰ ਸਕੇ ਨਹੀਂ ਕਰ ਸਕੇ ਪਰ ਉਹਨਾਂ ਦੇ ਨਾਲ ਦਸਤਾਰ ਦੀ ਪਹਿਚਾਨ ਇੱਕ ਵਰਲਡ ਲੈਵਲ ਤੇ ਗਈ ਸੀ ਸਿੱਖ ਸਿੱਖ ਨੂੰ ਬਾਰੇ ਤੇ ਫਿਰ ਸਖ ਦੀ ਦੁਨੀਆ ਭਰ ਦੇ ਵਿੱਚ ਚੜ੍ਹਦੀ ਕਲਾ ਹੋ ਜਾਏ ਕਿਉਂ ਨਾ ਨੀਏ ਤੇ ਸਾਰੇ ਸਾਰੇ ਅੰਮ੍ਰਿਤਸਰ ਦੇ ਵਿੱਚ ਵੋਟਾਂ ਲਗਣੀਆਂ ਚਾਹੀਦੀਆਂ ਨੇ ਨਿਹਦੇ ਜੈਪਕਾਰੀ ਚੀ ਕਿਉਂ ਉਹ ਸਿੱਖ ਕੌਮ ਦਾ ਚੈਨਲ ਮਰਾਰਾ ਬਣੇ ਉਹ ਹਿੰਦੁਸਤਾਨ ਦਾ ਚੈਨਲ ਬਣਾਰਾ ਬਣੇ ਤੇ ਉਹਨਾਂ ਨਾਲ ਆਏ ਹੀ ਚੁਣੇ ਹੋਏ ਸੇਰੇ ਕੋਲ ਮਹੰਦਰ ਸਾਹਿਬਾਨ ਪਰ ਸੰਗਤ ਦੇ ਨਾਲ ਸਾਹਿਬ ਜੀ ਦੇ ਘਰ ਮਹੰਦਰ ਸਾਹਿਬ ਤੇ ਨਕ ਮਸਤਕ ਨੂੰ ਵਾਸਤੇ ਆਏ ਜੀ ਕਿਉਂਕਿ ਉਸ ਗੁਰੂ ਰਾਮਦਾਸ ਦੀ ਕਿਰਪਾ صدਕਾ ਹੀ ਸਾਡੀ ਹਰਿਆਣਾ ਸੇ ਗੁਰਦੁਆਰਾ ਮੈਨੇਜਮੈਂਟ ਕਮੇਟੀ ਫੰਡ ਵਿੱਚ ਆਈ ਹੈ। ਅਕਾਉਂਟੇਕ ਸਾਹਿਬ ਤੇ ਹਾਜ਼ਰੀ ਲਵਾਉਣ ਵਾਸਤੇ ਆਏ। ਕਿਉਂਕਿ ਦੁਨੀਆ ਭਰ ਦੇ ਸੰਗਤ ਦੇ ਵਿੱਚ ਸਿੱਖ ਕੌਮ ਵਿੱਚ ਇਹ ਪ੍ਰਾਂਤੀ ਪੈਰਾਕੀਤੀ ਜਾ ਰਹੀ ਸੀ। ਕਿ ਹਰਿਆਣਾ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਤੇ ਆਪਣਾ ਨਵਾਂ ਕਾਲਕਟਖਸਤੀ ਸਰਦੀਆਂ ਤੇ ਨਹੀਂ ਕਰੇਗੀ ਕੇਵਲ ਸਿਰਫ ਕੇਵਲ ਸਾਡੇ ਹਰਿਆਣਾ ਦੇ ਸਥਾਨ ਡੀਗ੍ਰੇਡ ਕਰਨ ਵਾਸਤੇ ਇਹੋ ਜੀਆਂ ਪ੍ਰਾਂਤੀਆਂ ਜੀ ਪੈਦਾ ਕੀਤੀਆਂ ਗਈਆਂ ਪਰ ਅਸੀਂ ਦੁਨੀਆਂ ਭਰ ਦੇ ਸਾਰੀ ਸੰਗਤ ਨੂੰ ਤੇ ਲਈਆ ਇਹ ਦੱਸਣਾ ਚਾਹੁੰਦੇ ਹਾਂ ਕਿ ਜਿੰਨਾ ਅਕਾਲ ਤਖਸਾਲ ਤੇ ਤੁਸੀਂ ਭਰੋਸਾ ਰੱਖਦੇ ਹੋ ਮੈਨੂੰ ਇਹ ਨਹੀਂ ਪਰਤਾ ਤੁਸੀਂ ਕਿੰਨਾ ਰੱਖਦੇ ਹੋ ਕਿੰਨਾ ਨਹੀਂ ਰੱਖਦੇ ਇਹ ਤੇ ਦੁਨੀਆ ਦੇ ਸਾਹਮਣੇ ਵੀ ਪਰ ਹਰਿਆਣੇ ਦਾ ਇੱਕ ਇੱਕ ਬੱਚਾ ਤੋਂ ਲੈ ਕੇ 100 ਸਾਲ ਦੇ ਬਜ਼ੁਰਗ ਤੱਕ ਵੀ ਅਕਾਲ ਤਖਸਾਲ ਦੀ ਮਾਨ ਮਰਿਆਦਾ ਨੂੰ ਕਦੀ ਵੀ ਭੰਗ ਨਹੀਂ ਹੋਣ ਦੇਗਾ ਅਕਾਲ ਤਖਸਾਲ ਦੀ ਸ਼ਖਸੀਅਤ ਨੂੰ ਕਦੀ ਵੀ ਥੇਸ ਨਹੀਂ ਪਹੁੰਚਾਏਗਾ ਜਿਹੜੇ ਤੁਸੀਂ ਸਾਡੇ ਤੇ ਇਲਜ਼ਾਮ ਲਾਉਂਦੇ ਹੋ ਤੁਸੀਂ ਆਪਣੀ ਰਿੰਗੋੜੀ ਥੱਲੇ ਦਾੰਗ ਮਾਰੋ ਕਿ ਤੁਸੀਂ ਅਕਾਲ ਤਖਤ ਸਾਹਿਬ ਦੀ ਕਿੰਨੀ ਪਰਵਾਹ ਕਰਦੇ ਹੋ ਅਸੀਂ ਤੇ ਅਕਾਲ ਤਖਤ ਸਾਹਿਬ ਦੇ ਸਮਰਪਿਤਾਂ ਸਭ ਤੋਂ ਪਹਿਲੋਂ ਸਿੱਖਾਂ ਸਿੱਖੀ ਨੂੰ ਸਮਰਪਿਤਾਂ ਉਸ ਤੋਂ ਬਾਅਦ ਅਕਾਲ ਤਖਤ ਸਾਹਿਬ ਨੂੰ ਸਮਰਪਿਤਾਂ ਅਤੇ ਉਸ ਤੋਂ ਬਾਅਦ ਅਸੀਂ ਇੱਕ ਦੇਸ਼ ਨੂੰ ਸਮਰਪਿਤਾਂ ਤੇ ਦੇਸ਼ ਤੋਂ ਬਾਅਦ ਆਪਣੀ ਹਰਿਆਣਾ ਸਟੇਟ ਕਮੇਟੀ ਹਰਿਆਣਾ ਦੀ ਸਟੇਟ ਬੋਰਡ ਹਰਿਆਣਾ ਸਟੇਟ ਜੋ ਬਣਾਈ ਹੈ ਜਿਹੜੀ ਤੁਸਾਂ ਨੇ ਬਣਾ ਕੇ ਸਾਨੂੰ ਦਿੱਤੀ ਉਹਨੂੰ ਸਮਰਪਿਤਾਂ ਹਰਿਆਣੇ ਦੇ ਹੱਕਾਂ ਵਾਸਤੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਭਾਵੇਂ ਕੋਈ ਵੀ ਮਸਲਾ ਹੋਵੇ ਹਰਿਆਣੇ ਦੇ ਸਿੱਖਾਂ ਦੀ ਹਰਿਆਣੇ ਦੇ ਵਾਸਤੇ ਆਣਾ ਰਾਜ ਦੇ ਵਾਸਤੇ ਉਹ ਲੜਾਈ ਲੜਦੀ ਰਹੇਗੀ ਆਪਣਾ ਹੱਕ ਮੰਗਾਗੇ ਕੋਠੋਂ ਖੂਣਾ ਨਹੀਂ ਤੇ ਆਪਣਾ ਛੜਨਾ ਨਹੀਂ ਕਿੰਨਾ ਸਭ ਪੰਜਾਬ ਦੇ ਪਾਣੀਆਂ ਦਾ ਹਰਿਆਣੇ ਦੇ ਪਾਣੀਆਂ ਦਾ ਕਾਫੀ ਵੱਡਾ ਮਸਲਾ ਬੰਦਾ ਹੱਕ ਲਾਂਗੇ ਵਧੂ ਮੰਗਦੇ ਨਹੀਂ ਬੰਦਾ ਹੱਕ ਜੋ ਹੈ ਉਹ ਛੱਡ ਦੇ ਬਾਦਲਾ ਨੂੰ ਫਿਰ ਤਖਤ ਸ੍ਰੀ ਪਟਨਾ ਸਾਹਿਬ ਤਨਖਾਹੀਆ ਕਰਾਰ ਦਿੱਤਾ ਗਿਆ ਸੱਦਿਆ ਗਿਆ ਕਿਵੇਂ ਦੇਖ ਰਹੇ ਹੋ ਜੀ ਇਸ ਨੂੰ ਦੋਵਾਂ ਤਖਤਾਂ ਦੇ ਵਿੱਚ ਆਦੇਸ਼ ਦਿੱਤੇ ਗਏ ਪਰ ਕਈਆਂ ਨੇ ਨਹੀਂ ਮੰਨੇ ਕਿਵੇਂ ਦੇਖ ਰਹੇ ਹੋ ਜੀ ਇਹ ਤਾਂ ਮੈਂ ਕੀ ਦੱਸ ਸਕਣਾ ਇਹਦੇ ਬਾਲਰ ਸਾਹਿਬ ਕੋਲ ਪੁੱਛੋ ਪਰ ਤੁਹਾਨੂੰ ਇੱਥੇ ਕਿਵੇਂ ਅਪਰੋਚ ਕੀਤਾ ਜਾ ਰਿਹਾ ਹੈ ਪਟਨਾ ਸਾਹਿਬ ਦੇ ਕਿੰਨਾ ਅਪਰੋਚ ਕੀਤਾ ਜਾ ਰਿਹਾ ਹੈ ਇਹ ਤੇ ਉਹ ਦੱਸਣ ਵੀ ਸਾਨੂੰ ਕਿਉਂ ਉੱਥੇ ਸਾਧਰੇ ਨੇ ਇਹ ਮੈਂ ਕੀ ਦੱਸ ਸਕਦਾ ਇਹਨਾਂ ਨੂੰ ਪੁੱਛੀਂ ਜੀ ਨਾ ਸਾਹ ਦੋ ਤਖਤਾਂ ਦੇ ਵਿੱਚ ਜਿਹੜਾ ਵਿਵਾਦ ਹੋਇਆ ਉਹਨੂੰ ਕਿੰਨੂੰ ਜ਼ਿੰਮੇਵਾਰ ਸਮਝਦੇ ਹੋ ਮੈਂ ਜ਼ਿੰਮੇਵਾਰੀ ਕਿਸੇ ਨੂੰ ਨਹੀਂ ਸਮਝਦਾ ਉਹ ਤੇ ਉਹਨਾਂ ਲੋਕਾਂ ਨੂੰ ਪੁੱਛੋ ਜਿਨ੍ਹਾਂ ਤੇ ਫੈਸਲੇ ਹੋਏ ਗੁਰੂਤ ਹੋਏ ਹੱਕ ਵਿੱਚ ਹੋਏ ਮੈਂ ਤੇ ਇੱਕ ਗੱਲ ਕਹਾਂਗਾ ਕਿ ਇਹ ਜੋ ਕੁਝ ਵਾਪਰ ਰਿਹਾ ਹੈ ਸਿੱਖ ਕੌਮ ਦੇ ਵਿੱਚ ਸਿੱਖ ਧਰਮ ਦੇ ਵਿੱਚ ਇਸ ਤੋਂ ਵੱਧ ਗਰਾਵਟ ਸਿੱਖ ਧਰਮ ਵਿੱਚ ਨਹੀਂ ਆ ਸਕਦੀ ਕੇਵਲ ਤੇ ਕੇਵਲ ਆਪਣੀ ਰਾਜਨੀਤੀਗਲਾਵਲੇ ਇਸ ਗਰਾਵਰ ਦੀ ਕੌਣ ਜ਼ਿੰਮੇਵਾਰ ਹੈ ਉਹ ساری ਦੁਨੀਆ ਜਾਣਦੀ ਹੈ ਉਹ ਸੰਗਤ ਫੈਸਲਾ ਕਰੇਗੀ ਉਹਨਾਂ ਵਾਲੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜਰੂਰ ਚੋਣਾਂ ਹੋਣਗੀਆਂ ਹਾਲੀ ਤੱਕ ਤੇ ਚੋਣਾਂ ਹੀ ਨਹੀਂ ਹੋ ਰਹੀਆਂ ਮੈਂ ਬੇਨਤੀ ਕਰਾਂਗਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨੂੰ ਉੱਥੋਂ ਦੀ ਐਡਜਕਟਿਵ ਬਾਡੀ ਨੂੰ ਤੇ ਸਮੂਹ ਹਾਊਸ ਨੂੰ ਸ਼੍ਰੋਮਣੀ ਕਮੇਟੀ ਦੇ ਕਿ ਬਹੁਤ ਟਾਈਮ ਲੰਮਾ ਹੋ ਚੁੱਕਾ ਹੈ 2014 ਦੇ ਵਿੱਚ ਜੀ ਇਲੈਕਸ਼ਨ ਹੋਇਆ ਸੀ 25 ਹੋ ਗਿਆ 11 11 11 ਚਲ ਚਲ ਸੌਰੀ 11 ਆ ਸੌਰੀ ਹੂੰ ਹੂੰ 14 100 ਦਾ ਟਾਈਮ ਪੇ 14 ਸਾਲਾਂ ਬਾਅਦ ਤੇ ਬਨਵਾਸ ਰਾਮਚੰਦਰ ਵੀ ਆਪਣੇ ਘਰ ਵਾਪਸ ਆ ਗਏ ਸਨ ਘਟ ਤੋਂ ਘਟ ਦੇ ਸੰਗਤ ਨੂੰ ਤੇ ਤੁਸੀਂ ਤੇ ਹੁਣ ਬਨਵਾਸ ਤੇ ਚਲੇ ਜੋ ਜਿਹੜੇ ਕਬਜ਼ਾ ਕਰਕੇ ਵੇਚਦਾ ਆਖਰੀ ਸਵਾਲ ਹੈ ਜੀ ਇਹ ਡਾਕਟਰ ਵੀ ਜਿਹੜੀ ਆ ਉਹ ਰੱਖੀ ਗਈ ਸੀ ਕਮੇਟੀ ਵੱਲੋਂ ਸ਼ੋਨੀ ਕਮੇਟੀ ਵੱਲੋਂ ਕੀ ਮੰਨਦੇ ਹੋ ਕਿ ਇਹੋ ਜਿਹੇ ਫੈਸਲੇ ਜਿਹੜੇ ਆ ਜਿਵੇਂ ਦਾਦੂਵਾਲ ਸਾਹਿਬ ਨੇ ਜੈਕਰ ਪੰਥ ਤੇ ਜਿਹਨੀਆਂ ਜੱਤੇਬੰਦੀਆਂ ਨੇ ਉਹਨਾਂ ਦੇ ਨਾਲ ਵਿਚਾਰ ਕਰਕੇ ਕਰ ਦਿੱਤੇ ਨੇ ਉਹ ਦੂਜੇ ਪਾਸੇ ਰਾਜਵਾਨਾ ਸਾਹਿਬ ਨੇ ਇਸ ਦੀ ਬਗਾਵਤ ਕੀਤੀ ਹੈ ਕਿਵੇਂ ਦੇਖ ਰਹੇ ਹੋ ਡਾਕਟਰ ਮਨਮੋਹ ਸਿੰਘ ਦੀ ਸਿੱਖਿਆ ਕਿਵੇਂ ਚੱਲੇ ਗਾ ਲੋਕੋ ਜੀ ਐਸ ਅ ਸਿੱਖ ਕਿਵੇਂ ਦੇ ਸੀ ਕਿੱਥੋਂ ਹੀ ਲੋਕ ਉਹ ਕਿੱ ਹਾਂ ਜੀ। ਥੋੜਾ ਨਾਲ ਗੱਲ ਥੋੜੀ ਕਰਾ ਲਓ। ਜੇ ਸਿੱਖ ਸਿੱਖੂਨਾ ਬਾਰੇ ਤੇ ਫਿਰ ਸਖ ਦੀ ਦੁਨੀਆ ਪਰ ਦੇ ਵਿੱਚ ਅੜਦੀ ਕਲਾ ਹੋ ਜਾਏ। ਹਾਂ। ਡਾਕਟਰ ਮਨਮੋਹਨ ਸਿੰਘ ਇੱਕ ਸਾਡੇ ਹਿੰਦੁਸਤਾਨ ਦੀ ਨਹੀਂ ਵਰਲਡ ਦੀ ਇਹੋ ਜੀ ਸ਼ਖਸੀਅਤ ਸਨ। ਜਿਹੜਾ ਹਿੰਦੁਸਤਾਨ ਦੀ ਪਰ ਇਕ ਨੋਮਿਕ ਸਥਿਤੀ ਇਨੀ ਬਿਆਹੜਾ ਡਿੱਤੀ ਸੀ। ਜਿਹੜੇ ਅੱਜ ਮੇਰੇ ਭਰਾ ਨੇ ਵੱਡੇ ਛੁੱਟੂ ਜਰ ਵੀ ਕਾਰ ਨਹੀਂ ਜੇ ਉਹ ਵੀ ਇਹ ਚਾਹਦੇ ਸਨ ਜੇ ਡਾਕਟਰ ਮਨਮੋਹ ਸਿੰਘ ਨੂੰ ਪ੍ਰਧਾਨ ਮੰਤਰੀ ਨਾ ਬਣਾਇਆ ਜਾਂਦਾ ਉਹ ਵੱਡੀਆਂ ਵੱਡੀਆਂ ਗੱਡੀਆਂ ਵਿੱਚ ਨਾ ਫਿਰਦੇ ਤੇ ਹੁਣ ਸਾਡੇ ਹਿੰਦੁਸਤਾਨ ਦੇ ਵਿੱਚ ਕਬਜਾ ਤੇ ਕੈਨੇਡਾ ਅਮਰੀਕਾ ਦਾ ਹੁੰਦਾ ਤੇ ਚਾਹ ਇੰਗਲੈਂਡ ਦਾ ਹੁੰਦਾ ਉਹਦੀ ਦੇਨ ਸਾਡੇ ਹਰ ਗੁਰਸਿੱਖ ਨੂੰ ਪੁੱਲਣੀ ਨਹੀਂ ਚਾਹੀਦੀ ਮੈਂ ਕਹਿਣਾ ਵਾਂ ਕਿ ਉਹਨਾਂ ਨੇ ਤੇ ਸਾਡੇ ਸਾਡੇ ਅੰਮ੍ਰਿਤਸਰ ਦੇ ਵਿੱਚ ਫੋਟੋ ਲਗਣੀਆਂ ਚਾਹੀਦੀਆਂ ਨੇ ਨਿਰੇ ਜੈਪਕਾਰੀ ਸੀ ਕਿਉਂ ਉਹ ਸਿੱਖ ਕੌਮ ਦਾ ਚੈਨਲ ਮਰਾਰਾ ਬਣੇ ਉਹ ਹਿੰਦੁਸਤਾਨ ਦਾ ਚੈਨਲ ਬਣਨ ਰਿਹਾ ਬਣੇ ਉਹ ਸਾਡੀ ਸਾਰੀ ਦੁਨੀਆ ਦਾ ਚੈਨਲ ਮਰਾਰਾ ਬਣੇ ਇੱਕ ਪੱਗ ਵਾਲਾ ਗੁਰਸਿੱਖ ਜਿਨੇ ਸਾਰੇ ਵਰਦੀ ਇਕਨੋਮੀ ਆਪਣੇ ਵੱਲ ਖਿੱਚ ਦਿੱਤਾ ਤੇ ਅੱਜ ਹਾਲਾਤ ਉਹ ਪੈਦਾ ਹੋਏ ਨੇ ਕਿ ਉਹ ਉਸ ਇਕਨੋਮਿਕ ਦੀ ਨੀਤੀਆਂ ਤੇ ਚਲਦੇ ਹੋਏ ਅੱਜ ਹਿੰਦੁਸਤਾਨ ਇਕਨੋਮਿਕ ਸਥਿਤੀ ਦੇ ਵਿੱਚ ਨਾ ਕਾਮਯਾਬ ਹੈ ਸਾਨੂੰ ਉਹਨਾਂ ਦੇ ਤੁਸੀਂ ਹਰਿਆਣਾ ਕਮੇਟੀ ਦੇ ਪ੍ਰਧਾਨ ਬਣੇ ਹੋ ਕੀ ਮੁਖ ਟੀਚਾ ਕੀ ਰਹੇਗਾ ਹਰਿਆਣਾ ਦੇ ਸਿੱਖਾਂ ਵਾਸਤੇ ਕੀ ਮੁਖ ਟੀਚਾ ਹੁ ਹਰਿਆਣਾ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੇ ਐਜੰਡੇ ਨੂੰ ਲੈ ਕੇ ਜਿਹੜੀ ਭਾਵਨਾ ਨੂੰ ਲੈ ਕੇ ਬਣੀ ਹੈ ਰੀਆਈਪੀ ਕਲਚਰ ਨੂੰ ਪਹਿਲਾ ਉਦੇਸ਼ ਇਹ ਦੇ ਖਤਮ ਕਰਨਾ ਆਪਾਂ ਬਸ ਜੀ ਹਾਉਂਗੇ ਕਿਉਂਟੀ ਨਹੀਂ ਲਓਗੇ ਸਰਕਾਰ ਦੀ ਕੋਈ ਵੀ ਸਿਕਿਉਰਿਟੀ ਆਪਣੇ ਨਾਲ ਨਹੀਂ ਰੱਖਾਂਗਾ ਠੀਕ ਹੈ ਜੀ ਜੇ ਸਰਕਾਰ ਨੇ ਜ਼ਰੂਰੀ ਸਮਝਿਆ ਤੇ ਪਾਇਲਟ ਗੱਡੀ ਜੇ ਕੋ ਲੱਗੀ ਉਹ ਸਰਕਾਰ ਦੀ ਮਰਜ਼ੀ ਹੋएगी ਮੇਰੇ ਨਾਲ ਅੱਜ ਹੀ ਵੇਖ ਰਹੇ ਹੋ ਜ세ਦਾਰ ਨਿਹੰਗ ਸਿੰਘ ਮੇਰੇ ਨਾਲ ਨੇ ਸਿਕਿਉਰਿਟੀ ਦੇ ਕੋਈ ਵੀ ਅੰਪਲਾਈਜ਼ ਮੇਰੇ ਨਾਲ ਨਹੀਂ ਚੱਲ ਰਿਹਾ ਦੂਜੀ ਗੱਲ ਆਪਾਂ ਫੈਸਲਾ ਕੀਤਾ ਹੈ ਅਗਲੇ ਦੀ ਕੀ ਹਾਲੀ ਕਿ ਗੋਲਕ ਨੂੰ ਬਚਾਉਣ ਵਾਸਤੇ ਜਿਹੜੀਆਂ ਪਲਾਸਟਿਕ ਦੀਆਂ ਬੋਤਲਾਂ ਨੇ ਇਹ ਬੰਦ ਕੀਤੀਆਂ ਜਾਣਗੀਆਂ ਦੂਜੇ ਸਰੋਪਾ ਕੇਵਲ ਤੇ ਕੇਵਲ ਮਹਾਨ ਸ਼િક્ષੀ ਤੁਹਾਨੂੰ ਦਿੱਤੇ ਜਾਣਗੇ ਆਪਣਾ ਇਹ ਸਰੋਪਾ ਅੱਜ ਆਪਾਂ ਤੌਲੀਏ ਤੇ ਤੌਲੀਏ ਤੇ ਬਰोबर ਸਮਝ ਰਿਹਾ ਹੈ ਸਰੋਪਾ ਦੀ ਸ਼ਖਸੀਅਤ ਬਿਲਕੁਲ ਅਹਿਮੀਅਤ ਘਟਾ ਦਿੱਤੀ ਹੈ ਕੇਵਲ ਤੇ ਕੇਵਲ ਉਹਨਾਂ ਸ਼િક્ષੀ ਤੁਹਾਨੂੰ ਦਿੱਤੇ ਜਾਣਗੇ ਜਿਹੜੀਆਂ ਸ਼ਖਸੀਤਾਂ ਸਰੂਪੇ ਦੇ ਲਾਹ ਨੇ ਯਾਰ ਆਈ ਨਹੀਂ ਅਸਾਂ ਦੇ ਕਰਦੇ ਯਾਰ ਚੁੱਪ ਚਰ ਜਾ ਤੂੰ ਠੀਕ ਲਾਈਵ ਚੱਲ ਰਹੀ ਹਾਂ ਸਰੂਪੇ ਦਾ ਮਤਲਬ ਹੈ ਸਰੂਪਾ ਸਿਰ ਤੋਂ ਲੈ ਕੇ ਪੌਂ ਤੱਕ ਉਹ ਗੁਰਦਾ ਹੋ ਗਿਆ ਜੀ ਤੇ ਜੇ ਉਹ ਸਰੂਪਾ ਪਾ ਕੇ ਆਪਾਂ ਆਪਣੀ ਜੇ ਇਹ ਮਹਿਸੂਸ ਕਰੀਏ ਵੀ ਸਾਡੇ ਕਿਰੇ ਕੱਪੜਿਆਂ ਦਾ ਰੰਗ ਸਰੂਪੇ ਦਾ ਕਪੜਿਆਂ ਨੂੰ ਨਾ ਲੱਗ ਜਾਏ ਤੇ ਸਿਰੋਪਾ ਇੱਕ ਮਿੰਟ ਪਾਣਿਆ ਤੋਂ ਸਿਰਲਾਖ ਦੇ ਨਿਆ ਇੱਕ ਕਿੱਥੇ ਹਮiyet ਰਹਗੀ ਉਹ ਸਿਰੋਪਾ ਦੀ ਸਿਰੋਪਾ ਸਿਰੋਪਾਏ ਉਹ ਕੋ ਕਪੜਾ ਨਹੀਂ ਉਹ ਕੋ ਤੌਲੀਆ ਨਹੀਂ ਜਿਸ ਤਰ੍ਹਾਂ ਆਪਾ ਪ੍ਰਯੋਗ ਕਰ ਰਹੇ ਹਾਂ ਇਸ ਕਰਕੇ ਸਿਰੋਪਾ ਦੀ ਅਹਿਮੀਅਤ ਦਰਜਣ ਵਾਸਤੇ ਹਰਿਆਣਾ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਫੈਸਲਾ ਕੀਤਾ ਹੈ ਕੇਵਲ ਨਿਹੰਗ ਸਿੰਘ ਜੈਸੀ ਬੰਦੀਆਂ ਨੂੰ ਜਾ ਧਰਮ ਪ੍ਰਚਾਰਕ ਜਿਹੜੇ ਮਹਾਨ ਧਰਮ ਪ੍ਰਚਾਰਕ ਨੇ ਮਹਾਨ ਸ਼ਖਸੀਤਾਂ ਜੀ ਮਹਾਨ ਸ਼ਖਸੀਤਾਂ ਨੇ ਜਿਹੜੀ ਸਰੋਪੇ ਦੀ ਕਦਰ ਕਰਨਾ ਜਾਣਦੇ ਨੇ ਕੇਵਲ ਤੇ ਕੇਵਲ ਉਹਨਾਂ ਨੂੰ ਸਰੋਪਾ ਦਿੱਤੇ ਜਾਣਗੇ ਹੋਰ ਕਿਸੇ ਆਮ ਸੰਗਠਨ ਚੋਂ ਸਰੋਪਾ ਨਹੀਂ ਜੀ ਧੰਨਵਾਦ ਇਹ ਤਬਾਹ ਪਰਵਰਤਨ ਜਿਹੜਾ ਵੱਡੀ ਚੁਣੌਤੀ ਹੈ ਯੂਪੀ ਦੇ ਵਿੱਚ ਯੂਪੀ ਦੇ ਉੱਤੇ ਕਿੰਨੇ ਪ੍ਰਭਾਵ ਸੀ ਹੁਣ ਯੂਪੀ ਦੇ ਵਿੱਚ ਵੀ ਸ਼ੁਰੂ ਹੋ ਗਿਆ ਪੀਠ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਡੀ ਸਿੱਖਾਂ ਦੀ ਪਾਰਲੀਮੈਂਟ ਉਹਦੇ ਮੁਕਾਬਲੇ ਕੋਈ ਵੀ ਸਾਡੀ ਸੰਸਥਾ ਸਿੱਖ ਕੋਈ ਨਹੀਂ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੀਆਂ ਗਲਤੀਆਂ ਦੀ وجہ ਤੋਂ ਉਹਨਾਂ ਦਾ ਪ੍ਰਚਾਰ ਦਾ ਢੰਗ ਠੀਕ ਨਾ ਹੋਣਾ ਇਸੇ ਕਰਕੇ ਅੱਜ ਸਿੱਖ ਇਸਾਈ ਧਰਮਵਾਲ ਜਾ ਰਹੇ ਨੇ ਕਹਿੰਦੇ ਨੇ ਬਨਜਈਏ ਭਾਵੇਂ ਉਸਤਾਦ ਫਿਰ ਵੀ ਸਿੱਖ ਦੇ ਰਹੀ ਹੈ ਸਿੱਖ ਦੇ ਰਹੀ ਹੈ ਮੈਂ ਕੌਮ ਨੂੰ ਬੇਨਤੀ ਕਰਦਾ ਹਾਂ ਤੁਹਾਨੂੰ ਸਿੱਖਣ ਦੀ ਲੋੜ ਹੈ ਜੇ ਅਸਾਈ ਕਿਉਂ ਬਨ ਰਹੇ ਨੇ ਆਪਾਂ ਸਾਈਆਂ ਕੋਲ ਸਿੱਖ ਲੋਕੀ ਉਹ ਆਪਣੇ ਧਰਮ ਦਾ ਪ੍ਰਚਾਰ ਕਰਦੇ ਨੇ ਉਹ ਈਲੀ ਤੋੜ ਕੇ ਦੇ ਠੀਕ ਹੈ ਆਣੇ ਦੇ ਵਿੱਚ ਕਿਵੇਂ ਸਿੱਖਾਂ ਸਿੱਖੀ ਦਾ ਪ੍ਰਚਾਰ ਕਰੋਗੇ ਕਰਮ ਪ੍ਰਚਾਰ ਵਾਸਤੇ ਬਹੁਤ ਲੰਮੀ ਗੱਲ ਹੈ ਇਹ ਪ੍ਰਚਾਰ ਸਟੇਜਾਂ ਤੇ ਖਲੋ ਕੇ ਹੁਣ ਨਹੀਂ ਹੋਵੇਗਾ ਪਿੰਡ ਪਿੰਡ ਪਹੁੰਚ ਕਰੋਗੇ ਪਿੰਡ ਪਿੰਡ ਕਰ ਕਰ ਪਹੁੰਚ ਕਰਾਂਗੇ ਤੇ ਸਭ ਤੋਂ ਪਹਿਲਾਂ ਪਿੰਡ ਦੇ ਵਿੱਚ ਜਿਹੜੇ ਐਸ்சி ਬੀਸੀ ਦੇ ਬੱਚੇ ਨੇ ਆਪਾਂ ਪਨੀਰੀ ਤਿਆਰ ਕਰਨੀ ਹੈ 1500 ਤੋਂ ਉੱਤੇ ਉੱਤੇ ਨੂੰ ਕੋ ਬੇਸ ਦੇਣ ਦੀ ਨਹੀਂ ਲੋੜ ਉਹ ਨਹੀਂ ਸਾਡੀ ਗੱਲ ਸੁਨੇਗਾ ਆਪਾਂ ਪਨੀਰੀ ਤਿਆਰ ਕਰਨੀ ਹੈ ਆਪਾਂ 10000 ਕਾਇਦਾ ਹਰਿਆਣੇ ਦੇ ਬੱਚਿਆਂ ਵਾਸਤੇ ਸਪਾਇਆ ਹੈ ਜਿਹੜਾ ਪਹਿਲੀ ਵਿੱਚ ਬੱਚਾ ਜਾਏਗਾ ਉਹਦੇ ਘਰ ਘਰ ਜਾ ਕੇ ਉਹਨੂੰ ਪੜਾਇਆ ਜਾਏਗਾ ਕਿ ਇਹ ਬਾਣੀ ਗੁਰੂ ਦੇ ਮਖ ਤੋਂ ਵਿਚਾਰੀ ਬਾਣੀ ਇਹ ਗੁਰਮਖੀਏ ਤੇ ਸੇਖ ਕੌਮ ਜਿਹੜੀ ਹੈ ਗੁਰੂ ਗੋਬਿੰਦ ਸਿੰਘ ਨੇ ਖਾਸਾ ਥਾਪਿਆ ਹੈ ਕੇਵਲ ਤੇ ਕੇਵਲ ਦੁਨੀਆ ਦੀ ਰੱਖਿਆ ਕਰਨ ਵਾਸਤੇ ਤੇ ਤੁਹਾਡੇ ਵਾਸਤੇ ਇਹਨਾਂ ਆਪਣਾ ਸਾਰਾ ਸਰਬੰਸਵਾਰ ਦਿੱਤਾ ਆਓ ਸਾਰੇ ਗੁਰਮੁਖੀ ਸਿੱਖੀ ਪੰਜਾਬੀ ਭਾਸ਼ਾ ਸਿੱਖੀ ਤੇ ਧਰਮ ਦੇ ਨਾਲ ਸਿੱਖ ਧਰਮ ਦੇ ਨਾਲ ਜੁੜੀਏ ਤੇ ਦੇਸ਼ ਦੀ ਤੇ ਦੇ ਵਿਦੇਸ਼ਾਂ ਦੇ ਕਾਪੜਾ ਛੱਡੇ ਗਏ ਬਹੁਤ ਬਹੁਤ ਤੁਹਾਡਾ ਵਾਜ ਤੁਸੀਂ ਪਹੁੰਚੇ ਹੋ ਆਪਣੇ ਜਥੇ ਦੇ ਨਾਲ ਪਹੁੰਚੇ ਹੋ ਗੁਰੂ ਘਰ ਦਾ ਮਸਤਕ ਹੋਣ ਲਈ ਪਹੁੰਚੇ ਹੋ ਗੁਰੂ ਮਹਾਰਾਜ ਦੀ ਮਿਹਰ ਕਰਦੀ ਹੈ ਆ ਹਰਿਆਣਾ ਕਮੇਟੀ ਦੇ ਵਿੱਚ ਪ੍ਰਧਾਨ ਜੀ ਥੱਲੇ ਘਰ ਬਹੁਤ ਥੱਲੇ ਤੁਸੀਂ ਅੱਜ ਪਹੁੰਚੇ ਹੋ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਹਰਿਆਣਾ ਸਿ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ 19 ਜਨਵਰੀ ਨੂੰ ਹਰਿਆਣਾ ਸਰਕਾਰ ਵੱਲੋਂ ਕਰਵਾਈਆਂ ਗਈਆਂ ਸੀ ਜਿਸ ਵਿੱਚ 40 ਮੈਂਬਰ ਸਹਿਬਾਨ ਹਰਿਆਣਾ ਕਮੇਟੀ ਦੀ ਚੋਣ ਜਿੱਤ ਕੇ ਸੰਗਤਾਂ ਦਾ ਫਤਵਾ ਲੈ ਕੇ ਆਏ ਤੇ 40 ਮੈਂਬਰ ਸਹਿਬਾਨਾਂ ਨੇ 9 ਮੈਂਬਰ ਕੋਆਪਟ ਕੀਤੇ ਸੀ ਹੋ 49 ਦਾ ਹਾਊਸ ਪੂਰਾ ਹੋਇਆ ਸਰਦਾਰ ਜਗਦੀਸ਼ ਸਿੰਘ ਢਿੰਡਾ ਨੂੰ ਮੋਖ ਸੇਵਾਦਾਰ ਸਰਬ ਸੰਮਤੀ ਦੇ ਨਾਲ ਸਾਡੇ ਮੈਂਬਰ ਸਾਹਿਬਾਨਾਂ ਵੱਲੋਂ ਬਹੁਮਤ ਦੇ ਨਾਲ ਚੁਣਿਆ ਗਿਆ ਸਰਦਾਰ ਗੁਰਮੀਤ ਸਿੰਘ ਜੀ ਮੀਤਾ ਰਾਮ ਸਰ ਉਹਨਾਂ ਨੂੰ ਸੀਨੀਅਰ ਮੀਤ ਪ੍ਰਧਾਨ ਚੁਣਿਆ ਗਿਆ ਸਰਦਾਰ ਗੁਰਵੀਰ ਸਿੰਘ ਜੀ ਤਲਕੌਰ ਉਹਨਾਂ ਨੂੰ ਮੀਤ ਪ੍ਰਧਾਨ ਚੁਣਿਆ ਗਿਆ ਸਰਦਾਰ ਅੰਗਰੇਜ਼ ਸਿੰਘ ਜੀ ਰਾਣੀਆਂ ਉਹਨਾਂ ਨੂੰ ਜਰਨਲ ਸਕੱਤਰ ਚੁਣਿਆ ਗਿਆ ਸਰਦਾਰ ਬਲਵਿੰਦਰ ਸਿੰਘ ਭਿੰਡਰ ਉਹਨਾਂ ਨੂੰ ਮੀਤ ਸਕੱਤਰ ਚੁਣਿਆ ਗਿਆ ਔਰ ਇਸੇ ਤਰ੍ਹਾਂ 6 ਐਗਜ਼ੈਕਟਿਵ ਮੈਂਬਰ ਸਰਦਾਰ ਜਗਤਾਰ ਸਿੰਘ ਜੀ ਮਾਣ ਮਠੜੀ ਸਰਦਾਰ ਕੁਲਦੀਪ ਸਿੰਘ ਜੀ ਮਲਤਾਨੀ ਸਰਦਾਰ ਕਰਨੈਲ ਸਿੰਘ ਜੀ ਨਿਮਣਾਬਾਦ ਸਰਦਾਰ ਰੁਪਿੰਦਰ ਸਿੰਘ ਜੀ ਪੰਜੋਖਰਾ ਸਾਹਿਬ ਸਰਦਾਰ ਬਲਵਿੰਦਰ ਸਿੰਘ ਜੀ ਚੀਮਾ ਕਰਨਾਲ ਤੇ ਸਰਦਾਰ ਤਜਿੰਦਰਪਾਲ ਸਿੰਘ ਜੀ ਨਾਰਨੌਲ ਇਹਨਾਂ ਨੂੰ 11 ਮੈਂਬਰੀ ਜਿਹੜੀ ਕਾਰਜ ਕਰਨੀ ਸੀ ਉਹਦੀ ਚੋਣ 23 ਤਰੀਕ ਨੂੰ ਕੀਤੀ ਗਈ ਔਰ ਉਸ ਤੋਂ ਬਾਅਦ ਅੱਜ ਸਾਰੇ ਐਗਜ਼ੈਕਟਿਵ ਔਰ ਸਾਡੇ ਸੀਨੀਅਰ ਮੈਂਬਰ ਸਰਦਾਰ ਸਵਰਨ ਸਿੰਘ ਜੀ ਬੁੰਗਾ ਟਿੱਬੀ ਇਸੇ ਤਰ੍ਹਾਂ ਸਰਦਾਰ ਰਜਿੰਦਰ ਸਿੰਘ ਜੀ ਬਰਾੜਾ ਸਾਬਕਾ ਜਰਨਲ ਸਕੱਤਰ ਸਰਦਾਰ ਸੁਖਵਿੰਦਰ ਸਿੰਘ ਮੰਡੇਬਰ ਸਾਬਕਾ ਮੈਂਬਰ ਸਰਦਾਰ ਇੰਦਰਜੀਤ ਸਿੰਘ ਦੀ ਵਾਸੂ ਦੇਵਾ ਅਸੀਂ ਸਾਰੇ ਅੱਜ ਇੱਥੇ ਨਾਤਮਸਤਕ ਹੋਣ ਵਾਸਤੇ ਆਏ ਹਾਂ ਜਿੱਥੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਸਨਮਾਨ ਕੀਤਾ ਗਿਆ ਸਿੱਖ ਜਥੇਬੰਦੀਆਂ ਭਾਈ ਮੁਹੰਮਦ ਸਿੰਘ ਜੀ ਦਮਦਮੀ ਟਕਸਾਲ ਉਹਨਾਂ ਦੇ ਸਾਥੀਆਂ ਵੱਲੋਂ ਸਨਮਾਨ ਕੀਤਾ ਗਿਆ ਅੱਜ ਗੁਰੂ ਰਾਮਦਾਸ ਦੇ ਦਰ ਤੇ ਨਾਤਮਸਤਕ ਹੋ ਕੇ ਔਰ ਸ੍ਰੀ ਅਕਾਲ ਤਖਤ ਸਾਹਿਬ ਤੇ ਨਾਤਮਸਤਕ ਹੋ ਕੇ ਸਰਬੱਤ ਦੇ ਭਲੇ ਦੀ ਅਰਦਾਸ ਕਰਾਂਗੇ ਔਰ ਗੁਰੂ ਘਰਾਂ ਦਾ ਪ੍ਰਬੰਧ ਸੁਚੱਜਾ ਕਰਨ ਵਾਸਤੇ ਔਰ ਇਸੇ ਤਰ੍ਹਾਂ ਧਰਮ ਪ੍ਰਚਾਰ ਦੀ ਲਹਿਰ ਨੂੰ ਹੋਰ ਪ੍ਰਚੰਡ ਕਰਨ ਵਾਸਤੇ ਸਾਰੇ ਰਲ ਮਿਲ ਕੇ ਜਿੱਥੇ ਸ੍ਰੀ ਅੰਮ੍ਰਿਤਸਰ ਸਾਹਿਬੇ ਕੇ ਪਹੁੰਚੇ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਰਦਾਰ ਮਨਜੀਤ ਸਿੰਘ ਜੀ ਭੂਰਾ ਕੋਨਾ ਉਹਨਾਂ ਦੇ ਵੱਲੋਂ ਵੀ ਸਨਮਾਨ ਸੋ ਸਾਰਿਆਂ ਦਾ ਅਸੀਂ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦੇ ਹਾਂ ਔਰ ਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਕਿਰਪਾ ਕਰੇ ਨਵਨਯੁਕਤ ਜਿਹੜੀ ਸਾਡੀ ਹਰਿਆਣਾ ਸੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਇਹਨੂੰ ਗੁਰੂ ਘਰਾਂ ਦਾ ਪ੍ਰਬੰਧ ਸਚਾਰੂ ਢੰਗ ਦੇ ਨਾਲ ਚਲਾਉਣ ਤੇ ਧਰਮ ਪ੍ਰਚਾਰ ਸੇ ਸਵਾਵਾ ਐਜੂਕੇਸ਼ਨ ਸਵਾਵਾ ਚੜ੍ਹਦੀ ਕਲਾ ਦੇ ਨਾਲ ਕਰਨ ਦਾ ਗੁਰੂ ਬਲ ਬਖਸ਼ੇ ਇਸ ਵਾਸਤੇ ਗੁਰੂ ਰਾਮਦਾਸ ਦੇ ਦਰ ਤੇ ਨਤਮਸਤਕ ਹੋ ਕੇ ਅਰਦਾਸ ਕਰਨ ਵਾਸਤੇ ਪੁੱਜੇ ਹਾਂ ਹਾਂਜੀ ਤਤਵਲ ਸਾਹਿਬ ਤੁਸੀਂ ਦੇਖਿਆ ਹੋਣਾ ਇਹ ਦੋ ਤਖਤਾਂ ਦੇ ਵਿੱਚ ਇੱਕ ਕੁੜੱਤਨ ਕੀ ਚੱਲ ਰਹੀ ਹੈ ਦੋਨਾਂ ਪੰਨਿਆਂ ਪਿਆਰਿਆਂ ਦੇ ਵਿੱਚ ਇਧਰੋਂ ਵੀ ਤੇ ਉਧਰੋਂ ਵੀ ਅੱਜ ਇੱਕ ਕਮੇਟੀ ਜਿਹੜੀ ਹੈ ਇੱਕ ਗਠਿਤ ਕੀਤੀ ਗਈ ਉਹ ਅੱਜ ਪਟਨਾ ਸਾਹਿਬ ਰਵਾਨਾ ਹੋਈ ਹੈ ਕਿਵੇਂ ਦੇਖ ਰਹੇ ਹੋ ਐਵੇਂ ਤਖਤਾਂ ਦੇ ਉੱਤੇ ਇੱਕ ਦੂਜੇ ਤੇ ਦੂਸ਼ਣਬਾਜ਼ੀ ਕਰਨੀ ਹੈ ਇੱਕ ਦੂਜੇ ਦੇ ਆਦੇਸ਼ ਰੱਦ ਕਰਨੇ ਉਸ ਨੂੰ ਤੁਸੀਂ ਕਿਵੇਂ ਦੇਖ ਰਹੇ ਹੋਗੇ ਦੇਖੋ ਸ਼ਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੌਜੂਦਾ ਪ੍ਰਬੰਧ ਵੱਲੋਂ ਜਿਸ ਤਰ੍ਹਾਂ ਤਖਤਾਂ ਦੇ ਜਥੇਦਾਰਾਂ ਨੂੰ ਇੱਥੋਂ ਹਟਾਇਆ ਗਿਆ ਤੇ ਨਵੇਂ ਜਥੇਦਾਰ ਯਾਨੀ ਕੁਲਦੀਪ ਸਿੰਘ ਨੂੰ ਤੇ ਟੇਕ ਸਿੰਘ ਢਣੌਲਾ ਨੂੰ ਲਾਇਆ ਗਿਆ ਪੰਥ ਦੇ ਵੱਡੇ ਹਿੱਸੇ ਵੱਲੋਂ ਉਹਨਾਂ ਨੂੰ ਪ੍ਰਵਾਨ ਨਹੀਂ ਕੀਤਾ ਗਿਆ। ਰਾਤ ਦੇ ਹਨੇਰਿਆਂ ਦੇ ਵਿੱਚ ਜਥੇਦਾਰਾਂ ਨੇ ਤਾਜਪੋਸ਼ੀਆਂ ਕਰਵਾਉਣੀਆਂ ਦਿੱਤੇ ਹੋਏ ਸਮੇਂ ਤੋਂ ਪਹਿਲਾਂ ਇੱਥੋਂ ਹੀ ਪਤਾ ਲੱਗਦਾ ਕਿ ਦਾਲ ਵਿੱਚ ਕੁਝ ਕਾਲਾ ਹੈ। ਜਥੇਦਾਰ ਹੋਣ ਪੰਥ ਦੇ ਗੁਰੂ ਗ੍ਰੰਥ ਦੇ ਤੇ ਨਾ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਹੋਵੇ ਤੇ ਨਾ ਪੰਥ ਉੱਥੇ ਹਾਜ਼ਰ ਹੋਵੇ। ਕੁਝ ਕਮੇਟੀ ਦੇ ਮੁਲਾਜ਼ਮੋ ਜਿਹੜੇ ਉਹਨਾਂ ਦੀ ਤਾਜਪੋਸ਼ੀ ਕਰਾਉਣ ਤੇ ਫਿਰ ਉਹਨਾਂ ਦੇ ਫੈਸਲੇ ਵੀ ਇਦਾਂ ਦੇ ਹੋਣਗੇ। ਜਿਹੜੇ ਫੈਸਲੇ ਤੱਕ ਸ੍ਰੀ ਹਰਮੰਦਰ ਜੀ ਪਟਨਾ ਸਾਹਿਬ ਤੋਂ ਪੰਜ ਪਿਆਰਿਆਂ ਨੇ ਕੀਤੇ ਜਿਹੜੀਆਂ ਕੰਪਲੇਂਟਾਂ ਸੀ ਚਾਹੇ ਉਹ ਗਿਆਨੀ ਅਰੰਜੀਤ ਸਿੰਘ ਤੇ ਸੀ ਉਹਨਾਂ ਨੂੰ ਨਾਂ ਬੁਲਾ ਕੇ ਸੁਣਿਆ ਗਿਆ ਮਰਜ਼ੀ ਨਾਲ ਫਤਵੇ ਦੇ ਦਿੱਤੇ ਗਏ ਸੋ ਉਸ ਕਾਰਨ ਕਰਕੇ ਮੈਂ ਸਮਝਦਾ ਇਹ ਟਕਰਾ ਜਿਹੜਾ ਗਿਆਨੀ ਕੁਲਦੀਪ ਸਿੰਘ ਦੇ ਫੈਸਲਿਆਂ ਦੇ ਕਰਕੇ ਹੋਇਆ ਸ਼ਰਮਣੀ ਕਮੇਟੀ ਕਰਕੇ ਹੋਇਆ ਤੱਕ ਸ੍ਰੀ ਹਰਮੰਦਰ ਸਾਹਿਬ ਦੇ ਪਟਨਾ ਸਾਹਿਬ ਦੇ ਪੰਜ ਪਿਆਰਿਆਂ ਦਾ ਪੱਖ ਜਿਹੜਾ ਸੀ ਉਹ ਸੁਣਨਾ ਚਾਹੀਦਾ ਉਹਨਾਂ ਨੂੰ ਦਰਕਨਾਰ ਨਹੀਂ ਕੀਤਾ ਜਾ ਸਕਦਾ ਦੇਖੋ ਸ਼੍ਰੋਮਣੀ ਕਮੇਟੀ ਵੱਲੋਂ ਤਖਤ ਸ੍ਰੀ ਹਰਮੰਦਰ ਜੀ ਪਟਨਾ ਸਾਹਿਬ ਦੇ ਪੰਜ ਪਿਆਰਿਆਂ ਦੇ ਹੁਕਮ ਨੂੰ ਰੱਦ ਕਰਨ ਵਾਸਤੇ ਜਿਹਦਾ ਕਿ ਸਮਰਥਨ ਤਖਤ ਸ੍ਰੀ ਹਰਮੰਦਰ ਜੀ ਪਟਨਾ ਸਾਹਿਬ ਦੀ ਕਮੇਟੀ ਨੇ ਵੀ ਪੂਰਾ ਸਮਰਥਨ ਕੀਤਾ ਕਿ ਜੋ ਪੰਜ ਪਿਆਰਿਆਂ ਨੇ ਪਟਨਾ ਸਾਹਿਬ ਤੋਂ ਫੈਸਲਾ ਲਿਆ ਚਾਹੇ ਉਹ ਸੁਖਵੀਰ ਸਿੰਘ ਬਾਦਲ ਨੂੰ ਤਲਬ ਕਰਨ ਦਾ ਤੇ ਚਾਹੇ ਉਹ ਕੁਲਦੀਪ ਸਿੰਘ ਗੜਗਾਜ ਤੇ ਟੇਕ ਸਿੰਘ ਢਣੋਲਾ ਨੂੰ ਤਲਬ ਆਪਣਾ ਤਨਖਾਈਏ ਖੋਸਤ ਕਰਨ ਦਾ ਉਹਦਾ ਸਮਰਥਨ ਪਟਨਾ ਸਾਹਿਬ ਕਮੇਟੀ ਨੇ ਵੀ ਕੀਤਾ ਸੋ ਇਸ ਕਾਰਨ ਕਰਕੇ ਮੈਂ ਸਮਝਦਾ ਕਿ ਹੁਣ ਜਿੰਨਾ ਪੰਜ ਪਿਆਰਿਆਂ ਨੇ ਸੌਦਾ ਸਾਧਦੇ ਮਾਫੀਨਾਮੇ ਵੇਲੇ ਕਾਲ ਤਖਤ ਤੋਂ ਫੈਸਲਾ ਲਿਆ ਸੀਗਾ ਉਹਨਾਂ ਪੰਜ ਪਿਆਰਿਆਂ ਨੂੰ ਤਾਂ ਸ਼ਰਮਣੀ ਕਮੇਟੀ ਨੇ ਘਰੋਂ ਤੋਰ ਦਿੱਤਾ ਸਸਪੈਂਡ ਕਰ ਦਿੱਤਾ ਤੇ ਅੱਜ ਪੰਜ ਪਿਆਰਿਆਂ ਨੂੰ ਵਰਤਾ ਜਾ ਰਿਹਾ ਚਾਹੇ ਉਹ ਪੰਜ ਪਿਆਰੇ ਕਾਲ ਤਖਤ ਦੇ ਹੋਣ ਕੇਸਗੜ ਸਾਹਿਬ ਦੇ ਹੋਣ ਚਾਹੇ ਉਹ ਦਮਦਮਾ ਸਾਹਿਬ ਦੇ ਹੋਣ ਉਦੋਂ ਪੰਜ ਪਿਆਰਿਆਂ ਦੇ ਹੁਕਮ ਨੂੰ ਕਹਿੰਦੇ ਸੀ ਇਹ ਮਲਾਜ਼ਮ ਨੇ ਤੇ ਅੱਜ ਪੰਜ ਪਿਆਰੇ ਜਿਹੜੇ ਆ ਉਹਨਾਂ ਨੂੰ ਵਰਤ ਰਹੇ ਆ ਤਖਤ ਰਮੰਦਰ ਜੀ ਪਟਨਾ ਸਾਹਿਬ ਦੇ ਉਹ ਗੁਨਾਮਿਆਂ ਨੂੰ ਰੱਦ ਕਰਾਉਣ ਲਈ ਸੋ ਇਹਨਾਂ ਗੱਲਾਂ ਕਰਕੇ ਮੈਂ ਸਮਝਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗਰਮਾਂ ਨੂੰ ਧੱਕਾ ਲੱਗਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਿਗਾਰ ਵੱਲ ਗਈ ਤੇ ਅੱਜ ਇਹ ਜਿਹੜੇ ਹਾਲਾਤ ਆ ਜੋ ਟਕਰਾਅ ਤਖਤਾਂ 'ਚ ਪੈਦਾ ਕੀਤਾ ਇਹਦੇ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਗਿਆਨੀ ਕੁਲਦੀਪ ਸਿੰਘ ਤੇ ਉਹਨਾਂ ਦੇ ਸਾਥੀ ਜਿਹੜੇ ਉਹ ਜ਼ਿੰਮੇਵਾਰ ਆ ਫਿਰ ਤੋਂ ਅਸੀਂ ਕਹਿ ਲਈਏ ਰਾ ਪੱਧਰਾ ਕੀਤਾ ਜਾ ਰਿਹਾ ਇਸ ਨੂੰ ਕਿਵੇਂ ਦੇਖ ਰਹੇ ਹੋ ਦੇਖੋ ਪੰਥ ਦੇ ਵਿੱਚ ਕੋਈ ਗੁਨਾਹ ਕਰਦਾ ਗਲਤੀਆਂ ਕਰਦਾ ਤਾਂ ਨਿਮਰਤਾ ਦੇ ਨਾਲ ਤਖਤਾਂ ਤੇ ਆ ਕੇ ਮੁਆਫੀ ਖਿਮਾ ਜਾਚਨਾ ਕਰਦਾ ਤੇ ਉਹਦਾ ਜਿਹੜਾ ਹੈਗਾ ਨਾ ਉਹ ਪ੍ਰਵੀਜ਼ਨ ਹੈਗੀ ਆ ਪੰਥ ਦੇ ਅੰਦਰ ਪਰ ਜਿਸ ਤਰੀਕੇ ਨਾਲ ਹੁਣ ਗਿਆਨੀ ਕਲਦੀਪ ਸਿੰਘ ਵੱਲੋਂ ਕੀਤਾ ਜਾ ਰਿਹਾ ਉਸ ਦੇ ਨਾਲ ਪੰਥ ਦੇ ਵਿੱਚ ਮੈਂ ਸਮਝਦਾ ਫਿਰ ਦੁਬਧਾ ਜਿਹੜੀ ਆ ਉਹ ਕ੍ਰੀਏਟ ਹੋ ਰਹੀ ਆ ਕਿ ਨਾ ਕੋਈ ਗਲਤੀਆਂ ਦੀ ਸਜ਼ਾ ਨਾ ਕਿਸੇ ਤਰ੍ਹਾਂ ਦਾ ਕੋਈ ਜਿਹੜਾ ਹੈਗਾ ਤੈਕੀਕਾਤ ਨਾ ਕੋ ਵਿਚਾਰ ਨਾ ਵਟਾਂਦਰਾ ਤੇ ਜਿਸ ਤਰੀਕਾ ਨਾਲ ਗਿਆਨੀ ਕੁਲਦੀਪ ਸਿੰਘ ਵੱਲੋਂ ਹਾਂ ਬਾਦਲਾਂ ਦੀ ਮਾਫੀਨਾਮੇ ਤਾਂ ਹੋ ਸਕਦਾ ਹੈ ਤਖਤਾਂ ਦੇ ਮਾਫੀਨਾਮੇ ਨਹੀਂ ਹੈ ਜਦੋਂ ਸਭ ਮਲਮੁੱਡਾ ਟੂਰ ਚੰਗੀ ਫੋਟੋ ਲੋ ਗਿਆ ਸੀ ਜੀ ਤੁਸੀਂ ਮਨਾਨਾ ਦੇ ਬਾਅਦ ਚੂਹ ਬੁਨਾਈ ਕੀਤਾ ਗਿਆ ਕਿ ਤੁਹਾਡਾ ਸ਼ਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਹੋ ਜੇ ਐਲਾਨ ਕਰਨ ਤੋਂ ਪਹਿਲਾਂ ਹੀ ਤੈਕੀਕਾਤ ਕਰਨੀ ਚਾਹੀਦੀ ਆ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਕਿ ਕੋਈ ਐਲਾਨ ਕਰਕੇ ਮੁੜ ਕੇ ਵਾਪਸ ਲੈਣਾ ਪਵੇ ਜਿਵੇਂ ਸੌਦਾ ਸਾਧ ਵਾਲਾ ਮਾਫੀਨਾਮਾ ਜਿਹੜਾ ਪਹਿਲਾਂ ਐਲਾਨ ਕਰਕੇ ਮੁੜ ਕੇ ਵਾਪਸ ਲੈਣਾ ਪਿਆ 90 ਲੱਖ ਰੁਪਈਆ ਜਿਹੜਾ ਸੀ ਮੁੜ ਕੇ ਗੁਰੂ ਦੀ ਗੋਲਕ ਚ ਭਰਨਾ ਪਿਆ ਸੋ ਇਹ ਸਾਡੀ ਸ਼੍ਰੋਮਣੀ ਸੰਸਥਾ ਫੈਸਲੇ ਲੈਣ ਤੋਂ ਪਹਿਲਾਂ ਉਹਨਾਂ ਦੀ ਵਿਚਾਰ-ਵਟਾਂਦਰਾ ਜਿਹੜਾ ਕਰਨਾ ਚਾਹੀਦਾ ਜੀ ਰਾਏ ਕੀ ਹੈ ਜੀ ਡਾਕਟਰ ਮਨਮੋਹਨ ਹੋਰਾ ਦੀ ਤਸਵੀਰ ਲੱਗਣੀ ਚਾਹੀਦੀ ਹੈ ਜਾਂ ਐਬ ਘਰ ਚ ਕਿ ਨਹੀਂ ਲੱਗਣੀ ਦੇਖੋ ਡਾਕਟਰ ਮਨਮੋਹਨ ਸਿੰਘ ਨੇ ਨੇ ਨਾਲ ਹੋਰ ਉਹਨੇ ਕੋਈ ਸਿੱਖ ਕੌਮ ਵਾਸਤੇ ਕੁਝ ਕਰ ਸਕੇ ਨਹੀਂ ਕਰ ਸਕੇ ਪਰ ਉਹਨਾਂ ਦੇ ਨਾਲ ਦਸਤਾਰ ਦੀ ਪਹਿਚਾਨ ਇੱਕ ਵਰਲਡ ਲੈਵਲ ਤੇ ਗਈ ਸੀ ਔਰ ਪ੍ਰਕਾਸ਼ ਸਿੰਘ ਬਾਦਲ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਹਮੇਸ਼ਾ ਬੁੱਕੇ ਲੈ ਕੇ ਉਹਨਾਂ ਦੇ ਕੋਲ ਖੜਾ ਹੁੰਦਾ ਸੀ ਪੰਜਾਬ ਵਾਸਤੇ ਗਰੰਟਾਂ ਲੈਣ ਵਾਸਤੇ ਤਾਂ ਮੈਂ ਸਮਝਦਾ ਕਿ ਜੋ ਡਾਕਟਰ ਮਨਮੋਨ ਸਿੰਘ ਆ ਉਹਨਾਂ ਨੇ ਦੇ ਨਾਲ ਦਸਤਾਰ ਜਿਹੜੀ ਸੀ ਉਹ ਮੈਨੂੰ ਮਿਲੇ ਸਨ ਗੁਰਦੁਆਰਾ ਰਕਾਬਗਨ ਸਾਹਿਬ ਦਿੱਲੀ ਮੇਰੇ ਨਾਲ ਗੱਲਬਾਤ ਵੀ ਹੋਈ ਸੀ ਪ੍ਰਾਈਮ ਮਿਨਿਸਟਰ ਆਫ ਇੰਡੀਆ ਡਾਕਟਰ ਮਨਮੋਨ ਸਿੰਘ ਸਾਨ ਅੱਜ ਉਹ ਚਲੋ ਸਵਰਗ ਸਦਾਰ ਚੁੱਕੇ ਆ ਪਰ ਉਹਨਾਂ ਦੇ ਨਾਲ ਸਾਡੀ ਇੱਕ ਪੱਗ ਦੀ ਪਹਿਚਾਣ ਜਿਹੜੀ ਉਹ ਦੁਨੀਆ ਭਰ ਦੇ ਵਿੱਚ ਗਈ ਸੀ ਉਹਨਾਂ ਬਾਰੇ ਕੋਈ ਵੀ ਫਾਸਲਾ ਲੈਣ ਤੋਂ ਪਹਿਲਾਂ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਨੂੰ ਪੰਥ ਦੀ رائے ਇਕੱਤਰ ਕਰਕੇ ਸਾਂਝਾ ਫੈਸਲਾ ਲੈਣਾ ਚਾਹੀਦਾ ਸੀ ਮੈਂ ਸਮਝਦਾ ਕਿਸ ਦੇ ਨਾਲ ਜਿਹੜਾ ਹੈਗਾ ਜਿਸ ਤਰ੍ਹਾਂ ਕਦੇ ਅਗਾਹ ਤੁਰ ਪੋ ਕਦੇ ਪਿਛਾਹ ਹੋ ਜੋ ਫਿਰ ਅਗਾਹ ਦੇ ਨਾਲ ਨਰਾਦਰ ਹੁੰਦਾ ਆਖਰੀ ਸਾਲ ਜਿਹੜਾ ਰਾਜਵਾਨਾ ਸਾਹਿਬ ਦੀ ਜਿਹੜਾ ਜੜੀ ਅਪੀਲ ਦੀ ਜਿਹੜੀ ਵਾਪਸ ਲੈਣ ਵਾਸਤੇ ਕੱਟ ਸੱਧਿਆ ਕਿ ਸਲਾਹ ਲਈ ਜਾਏ ਕਿ ਸਲਾਹ ਲਈ ਜਾਣਗੇ ਕੋਸ ਨੂੰ ਕਿਵੇਂ ਦੇਖਦੇ ਹੋ ਦੇਖੋ ਹੋਣਾ ਚਾਹੀਦਾ ਜਿਹੜੇ ਸਾਡੇ ਬੰਦੀ ਸਿੰਘ ਆ ਉਹਨਾਂ ਦੀ ਰਿਹਾਈ ਹੋਣੀ ਚਾਹੀਦੀ ਲੰਬੇ ਸਮੇਂ ਤੋਂ ਉਹਨਾਂ ਦਾ ਸੰਘਰਸ਼ ਚੱਲ ਰਿਹਾ ਜੇਕਰ ਉਹਨਾਂ ਦੀਆਂ ਅਪੀਲਾਂ ਤੇ ਕੋਈ ਅਦਾਲਤਾਂ ਜਾਂ ਸਰਕਾਰ ਵੱਲੋਂ ਗੌਰ ਨਹੀਂ ਹੋ ਰਹੀ ਤੇ ਉਹਦੇ ਵਾਸਤੇ ਪੰਥ ਦੀ ਇੱਕ رائے ਬਣਾਉਣ ਵਾਸਤੇ ਸ੍ਰੀ ਅਕਾਲ ਤਖਤ ਸਾਹਿਬ ਤੇ ਜ਼ਰੂਰ ਇਕਤਰਤਾ ਹੋਣੀ ਚਾਹੀਦੀ ਆ ਤੇ ਸਾਰਿਆਂ ਦੀ ਉਹਦੇ 'ਚ رائے ਜਿਹੜੀ ਆ ਉਹ ਲੈਣੀ ਚਾਹੀਦੀ